ਉਹ ਅਖੰਡ ਪਾਠੀ ਬਾਬਾ ਬੈਣੀ ਦਾਸ ਜੀ ਨੇ ਬਣਾਏ। ਕਵੀਸ਼ਰ ਬਾਬਾ ਗੁਰਦਿਆਲ ਸਿੰਘ, ਉਹਨਾਂ ਨੇ ਵੀ ਧੰਨ ਬਾਬਾ ਬੈਣੀ ਦਾਸ ਜੀ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲਈ। ਤੇ ਸਾਧ ਸੰਗਤ ਆਪਣੇ ਗਿਆਨੀ ਜੰਗੀਰ ਸਿੰਘ ਜੀ, ਮਾਤਾ ਭਾਨੀ ਦੇ ਪੁੱਤਰ, ਉਹਨਾਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਦੀ ਪੂਰਨ ਸੰਥਿਆ, ਸੰਥਿਆ ਬਿਨਾਂ ਬਾਣੀ ਸ਼ੁੱਧ ਨਹੀਂ ਪੜ੍ਹ ਸਕਦਾ ਕੋਈ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਰਾਗ ਗੂਜਰੀ ਦੇ ਵਿੱਚ ਭਗਤ ਜੈ ਦੇਵ ਜੀ ਦਾ ਪਦ ਆਉਂਦਾ। ਜਦੋਂ ਕੋਈ ਕਿਤੇ ਕਿਸੇ ਗ੍ਰੰਥੀ ਨੂੰ ਰੱਖਦੇ ਨਾ ਨਾ ਜਿਨ੍ਹਾਂ ਨੂੰ ਸੋਝੀ ਆਪ, ਜਿਨ੍ਹਾਂ ਨੇ ਸੰਥਿਆ ਕੀਤੀ ਹੋਵੇ, ਉਹ ਫਿਰ ਉਸ ਪਾਠੀ ਗ੍ਰੰਥੀ ਨੂੰ ਕਹਿੰਦੇ ਆ ਵੀ ਲੈ ਰਾਗ ਗੂਜਰੀ ਦੇ ਵਿੱਚੋਂ ਆ ਭਗਤ ਜੈ ਦੇਵ ਜੀ ਦਾ ਪਦਾ ਸੁਣਾ ਦੇ। ਉੱਥੋਂ ਪਤਾ ਲੱਗ ਜਾਂਦਾ ਇਹਨੇ ਸੰਥਿਆ ਕੀਤੀ ਹੈ ਜਾਂ ਨਹੀਂ ਕੀਤੀ। ਤੇ ਸਾਧ ਸੰਗਤ ਜਿਹਨੇ ਤਾਂ ਉਹ ਕੰਨ ਖਿਚਾ ਕੇ ਉਹ ਪਦਾ ਸਿੱਖਿਆ ਹੋਵੇ, ਉਹ ਤਾਂ ਪੜ੍ਹ ਦਿੰਦਾ ਸ਼ੁੱਧ। ਜਿਹਨੇ ਸੰਥਿਆ ਨਾ ਲਈ ਹੋਵੇ, ਉਹਦੇ ਪਹਿਲੀਆਂ ਦੋ ਪੰਕਤੀਆਂ ਵਿੱਚ ਹੀ ਗੇਰ ਅੜਨ ਲੱਗ ਜਾਂਦਾ ਹੈ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਤੇ ਜਿਹਦਾ ਰਾਗ ਗੁਜਰੀ ਜੈ ਦੇਵ ਦੇ ਪਦੇ ਵਿੱਚ ਹੀ ਗੇਰ ਅੜਦਾ, ਕਹਿ ਪੜ੍ਹ ਨਹੀਂ ਸਕਦਾ, ਉਹ ਅੱਗੇ ਸੰਸਕ੍ਰਿਤੀ ਕਿੱਥੋਂ ਪੜ੍ਹ ਲੈਂਦਾ ਹੋਊਗਾ? ਗਿਆਰਾਂ ਅੰਗ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਸਕ੍ਰਿਤੀ ਦੇ, ਉਹ ਵੀ ਸ਼ੁੱਧ ਸੰਥਿਆ ਕੀਤੀ ਬਿਨਾਂ ਨਹੀਂ ਆਉਂਦੀ। ਤੇ ਜੇ ਕੋਈ ਉਂਝ ਪੜ੍ਹਦਾ ਤੇ ਸਾਧ ਸੰਗਤ ਫਿਰ ਉਹ ਸਮਝੋ ਵੀ ਉਹਦਾ ਪਾਠ ਹੈ ਜਿਹੜਾ, ਉਹਦਾ ਪੂਰਨ ਮਹਾਤਮ ਨਹੀਂ ਮਿਲ ਸਕਦਾ। ਵਿਚਾਰਾਂ ਬੜੀਆਂ ਡੂੰਘੀਆਂ ਨੇ, ਸਮਾਂ ਆਪਣਾ ਪੂਰਾ ਹੋ ਚੁੱਕਿਆ, ਇਸ ਕਰਕੇ ਅੱਗੇ ਨਹੀਂ ਵਧਣਾ, ਮੋੜਾ ਹੀ ਪਾਉਣਾ। ਤੇ ਜਿੱਥੇ ਇੰਨਿਆਂ ਨੇ ਸੰਥਿਆ ਲਈ, ਬਾਬਾ ਬਖਤੌਰ ਸਿੰਘ ਜੀ ਹੱਟੀ ਵਾਲੇ, ਉਹਨਾਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੀ ਸੰਥਿਆ ਸੰਤ ਬਾਬਾ ਬੈਣੀ ਦਾਸ ਮਹਾਰਾਜ ਤੋਂ ਲਈ। ਤੇ ਆਪਣੇ ਗਿਆਨੀ ਜੰਗੀਰ ਸਿੰਘ, ਬਚਿੱਤਰ ਸਿੰਘ ਦੇ ਹੁਕਮ ਕੇ ਪਿਤਾ ਜੀ, ਉਹਨਾਂ ਨੇ ਵੀ ਉਹ ਮਹਾਂਪੁਰਸ਼ਾਂ ਤੋਂ ਸੰਥਿਆ ਲਈ। ਮੇਰਾ ਕਹਿਣ ਦਾ ਮਤਲਬ ਭਾਵ ਇੰਨਾ ਹੀ ਆ, ਧੰਨ ਬਾਬਾ ਬੈਣੀ ਦਾਸ ਮਹਾਰਾਜ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਆਦਬ ਸਤਿਕਾਰ, ਰੋਮ ਰੋਮ ਚ ਬਾਣੀ ਵਸੀ ਹੋਈ ਸੀ, ਤਾਂ ਕਿੰਨੇ ਪਾਠੀ ਪੈਦਾ ਕਰ ਗਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਉਹ ਸੰਤ ਨੂੰ ਕੀ ਕਹਾਂਗੇ? ਬਾਣੀ ਗੁਰੂ ਗੁਰੂ ਹੈ ਬਾਣੀ। ਉਹਨਾਂ ਨੇ ਤਾਂ ਨਹੀਂ ਕਿਹਾ ਮੇਰੀ ਤਸਵੀਰ ਰੱਖਿਓ, ਨਹੀਂ, ਮੇਰੀ ਪੂਜਾ ਕਰਿਓ, ਨਹੀਂ। ਰਹੋ ਵਿਚਾਰ। ਰਣੀਏ ਨਗਰ ਦੇ ਵਿੱਚ ਸ੍ਰੀ ਸਹਿਜ ਪਾਠ ਆਰੰਭ ਆਪਣੇ ਨਗਰ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲੈ ਕੇ ਗਏ। ਧੰਨ ਬਾਬਾ ਬੈਣੀ ਦਾਸ ਜੀ ਨੇ ਕੁਝ ਸਾਧ ਸੰਗਤ ਪ੍ਰੇਮੀ ਨਾਲ ਲਏ, ਇੱਥੋਂ ਨਾਨਕ ਦਰਬਾਰ ਗੁਰਦੁਆਰੇ ਤੁਰ ਕੇ ਮਹਾਰਾਜ ਰਣੀਏ ਪਹੁੰਚ ਗਏ ਬਾਬਾ ਬੈਣੀ ਦਾਸ।
ਤੇ ਜਿਨ੍ਹਾਂ ਦੇ ਘਰ ਸ੍ਰੀ ਸਹਿਜ ਪਾਠ ਆਰੰਭ ਸੀ, ਉਹਨਾਂ ਦੇ ਘਰੇ ਗਏ ਤੇ ਉੱਥੇ ਜਾਂਦਿਆਂ ਨੂੰ ਪਾਠੀ ਹੈ ਨਾ। ਤੇ ਬਾਬਾ ਜੀ ਕਹਿੰਦੇ, ਭਾਈ ਪਾਠੀ? ਕਹਿੰਦੇ ਜੀ ਉਹ ਤਾਂ ਸਾਜਰੇ ਸਾਜਰੇ ਆਉਂਦਾ ਹੁੰਦਾ, ਪਾਠ ਕਰਕੇ ਚਲਿਆ ਜਾਂਦਾ। ਤੇ ਬਾਬਾ ਬੈਣੀ ਦਾਸ ਮਹਾਰਾਜ ਕਹਿਣ ਲੱਗੇ, ਕਿੰਨੇ ਕੁ ਵਜੇ ਆਉਂਦਾ? ਤੇ ਕਹਿੰਦੇ ਮਹਾਰਾਜ ਆਹ ਟਾਈਮ ਤੇ ਆਉਂਦਾ। ਧੰਨ ਬਾਬਾ ਬੈਣੀ ਦਾਸ ਜੀ ਉਦੋਂ ਅੱਧਾ ਘੰਟਾ ਪਹਿਲਾਂ ਚਲੇ ਗਏ ਸੰਗੋਵਾਲ ਨਗਰ ਤੋਂ ਪੈਦਲ ਚੱਲ ਕੇ ਰਣੀਏ ਪਿੰਡ। ਤੇ ਜਦ ਉਹਨੇ ਆ ਕੇ ਦੇਖਿਆ ਕਿ ਮਹਾਂਪੁਰਸ਼ ਬੈਠੇ ਨੇ, ਤੇ ਸਾਧ ਸੰਗਤ ਬਾਬਾ ਜੀ ਕਹਿੰਦੇ ਵੀ ਗੁਰਬਾਣੀ ਸੁਣਾਓ, ਸਹਿਜ ਪਾਠ ਦੀ ਗੁਰਬਾਣੀ ਸੁਣਾਓ। ਉਹਨੇ ਵਿਚਾਰੇ ਨੇ ਹੱਥ ਜੋੜੇ, ਕਹਿੰਦਾ ਬਾਬਾ ਜੀ ਗੁਰਬਾਣੀ ਤਾਂ ਮੈਨੂੰ ਪੜ੍ਹਨੀ ਨਹੀਂ ਆਉਂਦੀ, ਮੈਂ ਤਾਂ ਇੱਧਰ ਉੱਧਰ ਆਹ ਕਹਾਣੀਆਂ ਦੀਆਂ ਸੁਣਾ ਕੇ ਟਾਈਮ ਪਾਸ ਕਰ ਦਿੰਦਾ, ਮੇਰਾ ਇਹ ਰੁਜ਼ਗਾਰ ਹੈ, ਲੋਕ ਮੈਨੂੰ ਇਹ ਅਨਪੜ੍ਹ ਨੇ ਲੋਕ, ਇਹਨਾਂ ਨੂੰ ਇੰਨਾ ਪਤਾ ਹੀ ਨਹੀਂ ਵੀ ਪਾਠ ਹੋਇਆ ਕਿ ਨਹੀਂ ਹੋਇਆ। ਆਖੋ ਸਤਨਾਮ। ਇੱਕ ਪੂਰਨ ਸੰਤ ਦੀ ਗੱਲ ਅੱਜ ਆਪਣੇ ਨਗਰ ਵਿੱਚ ਜਿਹਨੇ ਜ਼ਿੰਦਗੀ ਲਾਈ, ਦਿਲ ਦਿਮਾਗ 'ਚ ਬਿਠਾ ਕੇ ਲੈ ਕੇ ਜਾਇਓ। ਆ ਸਾਰਾ ਹੀ ਕੀਤਾ ਸਮਾਗਮ ਆਪਣਾ ਤਾਂ ਸਫਲ ਹੋਣਾ ਜੇ ਬਚਨਾਂ ਨੂੰ ਸੁਣੀਏ, ਮੰਨੀਏ ਤੇ ਸਮਝੀਏ। ਤੇ ਸਾਧ ਸੰਗਤ ਧੰਨ ਬਾਬਾ ਬੈਣੀ ਦਾਸ ਜੀ ਕਹਿੰਦੇ, ਪਿਆਰਿਆ ਇਉਂ ਕਰ, ਕੱਲ ਤੋਂ ਸਾਡੇ ਨਗਰ ਸੰਗੋਵਾਲ ਆ ਜਿਆ ਕਰ, ਤੈਨੂੰ ਗੁਰਬਾਣੀ ਮੈਂ ਪੜ੍ਹਾਉਂਗਾ। ਆਖੋ ਸਤਨਾਮ। ਪੜ੍ਹਾਉਂਗਾ। ਇਹ ਜਿਹੜਾ ਸਹਿਜ ਪਾਠ ਹੈ, ਆਰੰਭ ਹੈ, ਇਹ ਅਸੀਂ ਆਪਣੇ ਨਗਰ ਸੰਗੋਵਾਲ ਤੋਂ ਪਾਠੀ ਲਾ ਕੇ ਸੰਪੂਰਨ ਕਰਾ ਦਿਆਂਗੇ। ਇਹ ਕੀ ਹੈ? ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ। ਤੇ ਸਾਧੂ ਦਾ ਸੰਗ ਕੁੱਲਾਂ ਨੂੰ ਤਾਰ ਦਿੰਦਾ ਜੇ ਪੂਰਨ ਸਾਧੂ ਮਿਲ ਜੇ। ਇੱਥੇ ਹੀ ਬਸ ਨਹੀਂ ਸਾਧ। ਫਿਰ ਧੰਨ ਬਾਬਾ ਬੈਣੀ ਦਾਸ ਜੀ ਨੇ ਕਿਹਾ ਸੀ, ਇਹ ਜਗ੍ਹਾ ਤੇ ਗੁਰਦੁਆਰਾ ਨਾਨਕ ਦਰਬਾਰ ਬਣਾ ਦਿਓ। ਆਖੋ ਸਤਨਾਮ। ਇਹ ਨਹੀਂ ਕਿਹਾ ਇਹ ਗੁਰਦੁਆਰੇ ਦਾ ਨਾਮ ਗੁਰਦੁਆਰਾ ਬੈਣੀ ਦਾਸ ਰੱਖ ਦਿਓ। ਗੁਰੂ ਗ੍ਰੰਥ ਸਾਹਿਬ ਦਾ ਹਰ ਗੱਲ, ਹਰ ਵਚਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੋੜ ਰਿਹਾ ਹੈ। ਤੇ ਸਾਧ ਸੰਗਤ ਧੰਨ ਬਾਬਾ ਬੈਣੀ ਦਾਸ ਮਹਾਰਾਜ ਦੇ ਬਚਨਾਂ ਤੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਨਾਨਕ ਦਰਬਾਰ ਰੱਖਿਆ ਗਿਆ। ਆਖੋ ਸਤਨਾਮ। ਫਿਰ ਇੱਧਰ ਆਪਣੇ ਖਾਨਪੁਰ ਵਾਲੇ ਰਾਹ ਤੇ ਜੰਡੀਆਂ ਧੰਨ ਬਾਬਾ ਟਹਿਲ ਸਿੰਘ ਜੀ ਬਾਲਿਆਂ ਵਾਲੇ, ਆਪ ਜੀ ਨੂੰ ਪਤਾ ਹੈ, ਕਈ ਵਾਰ ਸੁਣਿਆ, ਆਖਰੀ ਟੋਭਾ ਇੱਥੇ ਪੱਟਿਆ। ਉਹ ਸਿਆੜ ਸਾਹਿਬ ਜੀ ਦੇ, ਸਿਆੜ ਸਾਹਿਬ ਨਗਰ ਦੇ ਜੰਮਪਲ ਸਨ, ਜ਼ਿਮੀਂਦਾਰ ਘਰਾਣੇ ਵਿੱਚੋਂ ਸੀ। ਟਹਿਲਾ ਤੇ ਮੈਨੇ ਦੋ ਭਾਈ ਸਨ। ਸ਼੍ਰੀ ਹਜ਼ੂਰ ਬਾਬਾ ਜੀ ਸਿਆੜ ਸਾਹਿਬ ਵਾਲਿਆਂ ਦੇ ਆਏ ਸਨਮੁਖ ਬੈਠ ਕੇ ਇਹ ਬਚਨ ਮੈਂ ਸੁਣੇ ਨੇ ਸਿਆੜ ਸਾਹਿਬ ਜਦੋਂ ਚਰਨਾਂ 'ਚ ਰਹੇ ਹਾਂ ਸਤਿਗੁਰੂ ਜੀ ਦੇ।
ਤੇ ਬਾਬਾ ਜੀ ਇਹ ਬਚਨ ਸੁਣਾਉਂਦੇ, ਕਹਿੰਦੇ ਫਿਰ ਇੱਕ ਸਾਧੂ ਹੋ ਗਿਆ ਸੀ ਉਹਨਾਂ ਉਹਨਾਂ ਨੇ ਕਈ ਟੋਭੇ ਪੱਟੇ, ਆਖਰਲਾ ਟੋਭਾ ਆਪਣੇ ਸੰਗੋਵਾਲ ਨਗਰ ਵਿੱਚ ਪੱਟਿਆ। ਉਹਨਾਂ ਦੀ ਕੀ ਹਸਤੀ ਸੀ, ਕਿੱਡੀ ਸ਼ਕਤੀ ਦੇ ਮਾਲਕ ਸੀ, ਉਹ ਸਭ ਕੁਝ ਪਾ ਕੇ ਛਪਾਈ ਬੈਠੇ ਸੀ। ਆਖੋ ਸਤਨਾਮ। ਹੁਣ ਆਪਾਂ ਲੋਕ ਤਾਂ ਜਿਹਦੀ ਚੜ੍ਹਾਈ ਹੈ ਉਹਨੂੰ ਮੰਨਦੇ ਆ ਨਾ, ਚੜ੍ਹਾਈ ਹੋਵੇ, ਵੱਡੀ ਵਡਿਆਈ ਹੋਵੇ, ਜਿਹੜਾ ਗੁਪਤ ਹੈ ਉਹਨੂੰ ਜਾਣਨਾ ਤੇ ਸਮਝਣਾ ਔਖਾ। ਤੇ ਧੰਨ ਬਾਬਾ ਟਹਿਲ ਸਿੰਘ ਜੀ ਬਾਲਿਆਂ ਵਾਲੇ, ਟੋਭਾ ਪੱਟਿਆ, ਉਹਦੇ ਵਿੱਚ ਜਲ ਛੱਡਿਆ, ਸਮਾਂ ਲੰਘਦਾ ਗਿਆ। ਤੇ ਉਹਨਾਂ ਦੀ ਅਵਸਥਾ ਕੀ ਸੀ? ਜਿਵੇਂ ਭਗਤ ਨਾਮਦੇਵ ਜੀ ਦੀ ਅਵਸਥਾ ਸੀ ਨਾ, ਕੂਕਰ ਭਾਵ ਕੁੱਤਾ ਕੇ ਰੋਟੀ ਚੁੱਕ ਕੇ ਲੈ ਗਿਆ ਤੇ ਭਗਤ ਨਾਮਦੇਵ ਜੀ ਪਿੱਛੇ ਪਿੱਛੇ ਦੌੜੇ ਜਾਂਦੇ ਆ, ਕਹਿੰਦੇ ਹੇ ਮੇਰੇ ਭਗਵਾਨ, ਹੇ ਮੇਰੇ ਬੀਠਲ, ਰੁੱਖੀ ਨਾ ਖਾਇਓ। ਆਖੋ ਸਤਨਾਮ। ਬਹੱਤਰ ਵਾਰੀ ਬਹੱਤਰ ਵਾਰੀ ਭਗਤ ਨਾਮਦੇਵ ਜੀ ਨੂੰ ਸਾਕਾਰ ਰੂਪ ਵਿੱਚ ਭਗਵਾਨ ਦੇ ਦਰਸ਼ਨ ਹੋਏ। ਉਹਨਾਂ ਨੇ ਪਸ਼ੂਆਂ ਪੰਛੀਆਂ ਚੋਂ ਵੀ ਰੱਬ ਨੂੰ ਪਾ ਲਿਆ, ਦੇਖ ਲਿਆ। ਅਫਸੋਸ ਦੀ ਗੱਲ, ਆਪਾਂ ਨੂੰ ਆਪਣੇ ਇਨਸਾਨਾਂ 'ਚ ਹੀ ਨਹੀਂ ਕੁਛ ਨਹੀਂ ਆਇਆ। ਆਖੋ ਸਤਨਾਮ। ਕੋਈ ਪਾਠੀ ਦੀ ਨਿੰਦਿਆ ਕਰੀ ਜਾਂਦਾ, ਕੋਈ ਰਾਗੀ ਦੀ ਨਿੰਦਿਆ ਕਰੀ ਜਾਂਦਾ, ਕੋਈ ਸਾਧੂ ਦੀ ਨਿੰਦਿਆ ਕਰੀ ਜਾਂਦਾ। ਮੇਰੇ ਵਰਗੇ ਦਾ ਆਪਣਾ ਸਰੀਰ ਵਸ 'ਚ ਨਹੀਂ, ਤੇ ਨਿੰਦਿਆ ਉਹ ਸਾਧੂਆਂ ਦੀ ਕਰਦਾ ਜਿਨ੍ਹਾਂ ਦੀ ਰੱਬ ਦੀ ਦਰਗਾਹ ਤੱਕ ਪਹੁੰਚ ਹੈ। ਉਹ ਕਿਵੇਂ ਸਮਾਪਤੀ ਕਰੀਏ? ਤੇ ਸਾਧ ਸੰਗਤ, ਆਪਣੇ ਨਗਰ ਦੇ ਬੱਚੇ ਨਗਰ ਵਿੱਚੋਂ ਚੱਲ ਕੇ ਟੋਭੇ ਤੇ ਇਸ਼ਨਾਨ ਕਰਨ ਆ ਗਏ। ਗਰਮੀਆਂ ਦਾ ਮਹੀਨਾ, ਹਾੜ ਜੇਠ ਦਾ, ਅੱਠ।